ਭਾਨੇ ਸਿੱਧੂ ਨੇ ਦੱਸਿਆ, ਅਮਰੀਕਾ ਵਿੱਚ ਪੰਤਾਲੀ ਸਾਲੀ ਸਜ਼ਾ ਹੋਣ ਵਾਲੇ ਸਾਡੇ ਪੰਜਾਬੀ ਭਰਾ Truck driver ਦੀ ਕਿਸ ਤਰ੍ਹਾਂ ਬਚਾਈ ਜਾ ਸਕਦੀ ਹੈ ਜਾਨ। ਹਾਂਜੀ ਦੋਸਤੋ, ਭਾਨਾ ਸਿੱਧੂ ਆਪਣੇ ਇੰਸਟਾ ਪੇਜ ਤੇ LIVE ਆਉਂਦਾ ਹੈ ਅਤੇ LIVE ਆ ਕੇ ਉਹ ਕਹਿੰਦਾ ਹੈ, ਸਾਡੇ ਪੰਜਾਬੀ ਭਰਾ ਹਰਜਿੰਦਰ ਸਿੰਘ ਨੂੰ ਅਸੀਂ ਵਿਦੇਸ਼ ਵਿੱਚ ਹਮੇਸ਼ਾ ਲਈ ਕੈਦ ਨਹੀਂ ਦੇ ਸਕਦੇ। ਅਸੀਂ ਮੰਨਦੇ ਹਾਂ ਕਿ ਸਾਡੇ ਵੀਰ ਦੀ ਗਲਤੀ ਹੈ, ਪਰ ਗਲਤੀ ਅਣਜਾਣੇ ਵਿੱਚ ਹੋਈ ਹੈ। ਉਹ ਸੜਕ ਹਾਦਸਾ ਸੀ, ਕੋਈ ਜਾਣਬੁੱਝ ਕੇ ਨਹੀਂ ਕੀਤਾ। ਚਲੋ ਗਲਤੀ ਵੀ ਹੋ ਗਈ, ਠੀਕ ਹੈ, ਉਸ ਦੀ ਸਜ਼ਾ ਦੇ ਦਿਓ ਤਿੰਨ ਚਾਰ ਸਾਲ, ਜਿੰਨੀ ਐਕਸੀਡੈਂਟ ਕੇਸ ਵਿੱਚ ਬਣਦੀ ਹੁੰਦੀ ਹੈ। ਪਰ ਇਹ ਕੀ ਹੋਇਆ, ਪੰਤਾਲੀ ਸਾਲ ਦੀ ਸਜ਼ਾ ਦੇਤੀ। ਇਹ ਜਾਣਬੁੱਝ ਕੇ ਸਾਡੇ ਪੰਜਾਬੀਆਂ ਨਾਲ ਧੱਕਾ ਹੋ ਰਿਹਾ। ਇਹ ਤਾਂ ਇਹ ਚਾਹੁੰਦੇ ਨੇ ਕਿ ਸਾਡੇ ਪੰਜਾਬੀ ਹਮੇਸ਼ਾ ਲਈ ਇੱਥੋਂ ਵਗ ਜਾਣ। ਅਤੇ ਫਿਰ ਅਖੀਰ ਤੇ ਭਾਨੇ ਸਿੱਧੂ ਨੇ ਕਿਹਾ, ਮੈਂ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜੀ ਸਦਕੇ ਬਾਹਰਲੇ ਮੁਲਕਾਂ ਨੂੰ ਜਾਓ, ਪਰ ਪੰਜ ਸੱਤ ਸਾਲ ਲਾ ਕੇ ਪਿੰਡ ਮੁੜੋ, ਉੱਥੋਂ ਦਾ ਪੈਸਾ ਇੱਥੇ ਲੈ ਕੇ ਆਓ, ਪੰਜਾਬ ਨੂੰ ਸੁਧਾਰੋ। ਤੁਸੀਂ ਹੁਣ ਸਾਰਿਆਂ ਨੇ ਇਸ ਵੀਰ ਦਾ ਸਾਥ ਦੇਣਾ, ਸੈਂਟਰ ਤੱਕ ਪ੍ਰੈਸ਼ਰ ਪਾਓ, ਪਟੀਸ਼ਨਾਂ ਪਾਉਂਦੇ ਰਹੋ, ਹਰ ਰੋਜ਼ ਇਸ ਵੀਰ ਦੀਆਂ ਵੀਡੀਓ ਸ਼ੇਅਰ ਕਰੋ। ਇੱਕ ਹੋ ਕੇ ਆਪਾਂ ਇਸ ਪੰਜਾਬੀ ਭਰਾ ਨੂੰ ਪੰਜਾਬ ਲੈ ਕੇ ਆਉਣਾ। ਧੰਨਵਾਦ ਦੋਸਤੋ।